ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਆਪ ਗੱਦੀ ਤੇ ਬਿਰਾਜਮਾਨ ਤੀਗੇ। ਜਿਹੜੇ ਉਹਦੇ ਜਰਨੈਲ ਤੀ ਬੜੇ ਦਲੇਰ ਤੇ ਤਕੜੇ, ਬਾਬਾ ਫੂਲਾ ਨਿਹੰਗ ਸਿੰਘ ਤਰਨਾ ਦਲ ਦਾ। ਕਈ ਬੰਦੇ ਕਹਿੰਦੇ ਨੇ ਅਖੇ ਯਾਰ ਇਹ ਤਾਂ ਊਂ ਹੀ ਘੋੜੇ ਲਈ ਫਿਰਦੇ ਨੇ, ਇਹਦੀ ਕੁਰਬਾਨੀ ਤਾਂ ਹੈ ਨਹੀਂ। ਨਹੀਂ, ਕੁਰਬਾਨੀ ਕੀਤੀ ਆ। ਜਿਹੜਾ ਤਰਨਾ ਦਲ ਹੈ, ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਜਰਨੈਲ ਤੀ, ਉਹਨੇ ਬੜੇ ਯੁੱਧ ਕੀਤੇ ਨੇ ਬਾਬੇ ਫੂਲੇ ਨੇ। ਸ਼ਾਮ ਸਿੰਘ ਅਟਾਰੀ, ਹਰੀ ਸਿੰਘ ਨਲੂਆ ਤੇ ਆਹਲੂਵਾਲੀਆ, ਜੱਸਾ ਸਿੰਘ ਆਹਲੂਵਾਲੀਆ, ਬਹੁਤ ਦਲੇਰ ਬੰਦੇ, ਜਰਨੈਲ ਤੀ ਤਕੜੇ। ਇੱਧਰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲਾਂ ਆਏ, ਉਦੋਂ ਬਾਅਦ ਸ਼ੇਰੇ ਪੰਜਾਬ ਆਇਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਗੇ, ਮੁਗਲਾਂ ਨਾਲ ਟੱਕਰ ਹੁੰਦੀ ਰਹਿੰਦੀ ਤੀ। ਜਦੋਂ ਸੱਚਖੰਡ ਨੂੰ ਜਾਣ ਵੇਲੇ ਫਿਰ ਨੰਦੇੜ ਗਏ, ਉੱਥੇ ਮਾਧੋ ਦਾਸ ਬੈਰਾਗੀ ਨੂੰ ਮਿਲੇ। ਜਿਹੜਾ ਮਾਧੋ ਦਾਸ ਤੀ, ਪਹਿਲਾਂ ਤਾਂ ਇਹ ਸ਼ਿਕਾਰੀ ਤੀ, ਸ਼ਿਕਾਰ ਖੇਡਦਾ ਹੁੰਦਾ। ਇਹਨੇ ਇੱਕ ਦਿਨ ਹਰਨੀ ਮਾਰ ਲਈ, ਹਰਨੀ ਦੇ ਪੇਟ ਚੋਂ ਦੋ ਬੱਚੇ ਨਿਕਲ ਆਏ। ਉੱਥੋਂ ਇਹਨੇ ਕਮਾਨ ਤੋੜਤੀ ਵੀ ਇਹ ਤਾਂ ਬਹੁਤ ਵੱਡਾ ਜ਼ੁਲਮ ਹੋ ਗਿਆ। ਫਿਰ ਇਹ ਬੈਰਾਗੀ ਬਣ ਗਿਆ, ਸਾਧ ਬਣ ਗਿਆ, ਭਗਵਾਨ ਦੇ ਕੰਨੀ ਤਪੱਸਿਆ ਤੇ ਲੱਗ ਗਿਆ। ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗਿਆ ਵੀ ਇੱਥੇ ਜਿਹੜਾ ਬੰਦਾ ਫਿਰਦਾ, ਇਹ ਤੋਂ ਆਪਾਂ ਕੰਮ ਲਈਏ। ਨੰਦੇੜ ਸਾਹਿਬ ਗਏ, ਗੋਦਾਵਰੀ ਤੇ ਬੰਦੇ ਬਹਾਦਰ ਨੂੰ ਮਿਲੇ। ਇਹਦਾ ਉਹ ਦਰਸ਼ਨ ਮੈਂ ਉਹ ਖੂਹ ਦੇ ਵੀ ਕਰੇ ਨੇ। ਉੱਥੇ ਮੰਜਾ ਡਾਹ ਆਂਦਾ, ਇਹਦੇ ਕੋਲੇ ਵੀਰ ਤੀਗੇ। ਜਦੋਂ ਕੋਈ ਮੰਜੇ ਤੇ ਬਹਿ ਜਾਂਦਾ, ਮੰਜਾ ਮੂਧਾ ਮਰਵਾ ਆਂਦਾ। ਮਹਾਰਾਜ ਇਹਦੇ ਮੰਜੇ ਤੇ ਬਹਿ ਗਏ ਜਾ ਕੇ। ਇਹਨੇ ਆਪਦੇ ਵੀਰ ਭੇਜੇ। ਹੁਣ ਵੀਰਾਂ ਦੀ ਕੀ ਤਾਕਤ ਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੇੜੇ ਜਾਣ ਦੀ? ਉਹ ਤਾਂ ਮੁੜ ਗਏ। ਉਹ ਤਾਂ ਕਹਿੰਦੇ ਵੀ ਉਹ ਤਾਂ ਕੋਈ ਬਹੁਤ ਵੱਡਾ ਔਲੀਆ ਦੇਵਤਾ ਬੰਦਾ ਹੈ, ਅਸੀਂ ਨਹੀਂ ਉਹਦੇ ਨੇੜੇ ਜਾ ਸਕੇ। ਇਹ ਆਇਆ, ਆਏ ਮਹਾਰਾਜ ਕਹਿੰਦੇ, "ਭਾਈ ਤੂੰ ਕੌਣ ਹੈ?" ਕਹਿੰਦਾ, "ਜੀ ਮੈਂ ਬੰਦਾ।" ਕਹਿੰਦਾ, "ਫਿਰ ਬੰਦਿਆਂ ਵਾਲੇ ਕੰਮ ਕਰ, ਆਹ ਕੀ ਕਰਦਾ ਹੈ?" ਉਹਦੇ ਸਰੀਰ ਨੂੰ ਸ਼ਾਂਤੀ ਆ ਗਈ ਜਦੋਂ ਮਹਾਰਾਜ ਨਾਲ ਬਚਨ ਬਿਲਾਸ ਕੀਤੇ। ਕਹਿੰਦਾ, "ਦੱਸੋ ਮਹਾਰਾਜ ਫਿਰ।" ਕਹਿੰਦੇ, "ਐਂ ਕਰ, ਅੰਮ੍ਰਿਤ ਪਾਨ ਕਰ, ਅੰਮ੍ਰਿਤ ਪਾਨ ਕਰ ਤੇ ਇੱਥੋਂ ਕੰਮ ਲੈਣਾ ਹੈ।" ਕਹਿੰਦਾ, "ਅੱਛਾ ਮਹਾਰਾਜ।" ਅੰਮ੍ਰਿਤ ਪਾਨ ਕਰਾਇਆ, ਸਿੰਘ ਸਜਾਤਾ। ਸਿੰਘ ਸਜਾਇਆ, ਮਹਾਰਾਜ ਨੇ ਤਿੰਨ ਤੀਰ ਦੇ ਤੇ, ਜਾ ਕਹਿੰਦਾ ਪੰਜਾਬ ਨੂੰ ਜਾ, ਉੱਥੇ ਜਾ ਕੇ ਸਿੱਖੀ ਕਾਇਮ ਕਰ, ਸਿੰਘਾਂ ਨੂੰ ਨਾਲ ਰਲਾ, ਫੌਜ ਤਿਆਰ ਕਰ ਆਪਦੀ।
ਕਿਸੇ ਬੁੜ੍ਹੀ ਤੇ, ਬੁੱਢੇ ਤੇ ਬੱਚੇ ਤੇ ਵਾਰ ਨਹੀਂ ਕਰਨਾ। ਕਹਿੰਦਾ, ਸੱਤ ਵਚਨ ਮਹਾਰਾਜ। ਪਰ ਕਹਿੰਦਾ, ਇੰਨੀ ਗੱਲ ਆ, ਜਦੋਂ ਸਰਹੰਦ ਵਗ ਗਿਆ, ਉੱਥੇ ਬਖਸ਼ਣਾ ਨਹੀਂ ਕਿਸੇ ਨੂੰ। ਇੱਟ ਨਾਲ ਇੱਟ ਖੜਕਾ ਦੀਂ ਸਰਹੰਦ ਦੀ ਤੇ ਸੰਢੌਰੇ ਦੀ। ਕਹਿੰਦਾ, ਸੱਤ ਵਚਨ ਮਹਾਰਾਜ। ਬੰਦਾ ਜਦੋਂ ਉੱਥੋਂ ਆਇਆ, ਇੱਥੇ ਸਿੰਘਾਂ ਦੇ ਨਾਲ ਰਲਿਆ, ਉਹਨਾਂ ਨੂੰ ਪਤਾ ਲੱਗ ਗਿਆ ਸਿੰਘਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਪੂਰੀ ਤਾਕਤ ਦੇ ਕੇ ਭੇਜਿਆ। 5 ਲੱਖ ਰੁਪਈਆ ਖਜ਼ਾਨੇ ਦੇ ਵਿੱਚੋਂ ਦਿੱਲੀ ਨੂੰ ਜਾ ਰਿਹਾ ਸੀ ਮੁਗਲ ਲੈ ਕੇ ਫੌਜ। ਸਿੰਘਾਂ ਨੂੰ ਪਤਾ ਲੱਗ ਗਿਆ, ਬੰਦੇ ਬਹਾਦਰ ਨੂੰ ਕਹਿੰਦੇ, ਖਾਲਸਾ ਜੀ, 5 ਲੱਖ ਦਾ ਖਜ਼ਾਨਾ ਜਾ ਰਿਹਾ ਇਹਨਾਂ ਦਾ। ਕਹਿੰਦਾ, ਲੁੱਟ ਲਓ। ਸਿੰਘਾਂ ਨੇ ਘੇਰ ਲਏ, ਫੌਜ ਥੋੜ੍ਹੀ ਤੀ, ਹੱਥੋਂ ਹੱਥੀਂ ਵੱਢ ਸਿੱਟੇ, ਸਾਰਾ 5 ਲੱਖ ਦਾ ਖਜ਼ਾਨਾ ਖੋਹ ਲਿਆ। ਕੁਛ ਤਾਂ ਫਿਰ ਉਹ ਖਜ਼ਾਨੇ ਦੇ ਵਿੱਚੋਂ ਸ੍ਰੀ ਅੰਮ੍ਰਿਤਸਰ ਨੂੰ ਲੰਗਰ ਦੇ ਵਾਸਤੇ ਭੇਜਤਾ, ਕੁਛ ਸਿੱਖਾਂ ਨੇ ਵੰਡ ਲਿਆ। ਭਾਈ, ਦਿੱਲੀ ਖਬਰਾਂ ਹੋ ਗਈਆਂ ਵੀ ਸਿੰਘਾਂ ਨੇ ਤਾਂ ਸਰਕਾਰੀ ਖਜ਼ਾਨਾ ਖੋਹ ਲਿਆ, ਰਾਹ ਦੇ ਵਿੱਚ ਜਿਹੜੇ ਫੌਜ ਦੇ ਬੰਦੇ ਸੀ ਸਾਰੇ ਮਾਰਤੇ। ਇੱਕ ਉਹਨਾਂ ਦੇ ਵਿੱਚ ਬੰਦਾ ਆਇਆ ਪਹਾੜੀ ਤੋਂ, ਬੜੀ ਤੇਜ਼ੀ ਵਾਲਾ ਬੰਦਾ, ਉਹਨੇ ਆਉਣ ਸਾਰ ਤਾਂ ਅੱਗ ਮਚਾਤੀ ਇੱਥੇ ਤਾਂ। ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਕਹਿਣ ਲੱਗਿਆ, ਤੁਸੀਂ ਖਜ਼ਾਨੇ ਨਾਲ ਫੌਜ ਕਿਉਂ ਥੋੜ੍ਹੀ ਭੇਜੀ? ਕਹਿੰਦੇ, ਜੀ ਸਾਨੂੰ ਐਂ ਤੀ ਵੀ ਕੌਣ ਬੁਲਾਉਂਦਾ, ਸ਼ਾਹੀ ਖਜ਼ਾਨਾ ਹੈ ਸਰਕਾਰੀ।
ਅੱਗੇ ਵੀ ਆਉਂਦਾ ਹੀ ਆ ਵੀ।
ਹਾਂ, ਉਹ ਕਹਿਣ ਲੱਗਾ, ਨਹੀਂ, ਜਿਹੜੀ ਇਹ ਸਿੱਖ ਕੌਮ ਹੈ ਬਹੁਤ ਭੈੜੀ ਹੈ, ਇਹ ਕਿਸੇ ਸ਼ਾਹੀ ਖਜ਼ਾਨੇ ਤੋਂ ਨਹੀਂ ਡਰਦੀ। ਕਹਿੰਦੇ, ਜੀ ਇੱਕ ਬੰਦਾ ਆਇਆ ਵਾ, ਉਹ ਤਾਂ ਬਾਹਲਾ ਹੀ ਦਲੇਰ ਹੈ, ਬੜਾ ਤਕੜਾ ਹੈ। ਉਹ ਬੰਦੇ ਦੇ ਨਾਲ ਜਿੰਨੇ ਸਿੰਘ ਤੀ ਉਹਨਾਂ ਨੇ ਹੱਲਾ ਬੋਲਿਆ। ਇੱਧਰ ਭਾਈ ਕਪੂਰ ਸਿੰਘ ਜਲਾਲਾਬਾਦ ਤੇ ਸਹਾਰਨਪੁਰ ਦੇ ਵਿੱਚ ਸਿੱਖੀ ਪ੍ਰਚਾਰ ਕਰਦਾ ਫਿਰਦਾ ਸੀ। ਜਿਹੜਾ ਜਲਾਲਾਬਾਦ ਦਾ ਨਵਾਬ ਤੀ, ਉਹ ਸਿੱਖਾਂ ਨੂੰ ਤੇ ਹਿੰਦੂਆਂ ਨੂੰ ਬਹੁਤ ਤੰਗ ਕਰਨ ਲੱਗ ਗਿਆ, ਫੜ ਫੜ ਜੇਲ੍ਹਾਂ 'ਚ ਸਿੱਟਣ ਲੱਗ ਗਿਆ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਨ ਲੱਗ ਗਿਆ। ਉਧਰੋਂ ਬੰਦਾ ਲੋਹਗੜ੍ਹ ਦੇ ਕਿਲ੍ਹੇ ਵਿੱਚ ਆਪਦੀ ਫੌਜ ਲਈ ਬੈਠਾ ਤੀ। ਉਹਨੇ ਆ ਕੇ ਕਿਹਾ, ਕਹਿੰਦਾ, ਖਾਲਸਾ ਜੀ, ਬੁਰਾ ਹਾਲ ਹੈ ਜਲਾਲਾਬਾਦ ਦਾ ਤੇ ਸਹਾਰਨਪੁਰ ਦਾ। ਉੱਥੇ ਜਿਹੜੇ ਆਪਣੇ ਹਿੰਦੂ ਨੇ, ਸਿੱਖ ਨੇ, ਉਹਨਾਂ ਨੂੰ ਜਲਾਲ ਖਾਨ ਬਹੁਤ ਤੰਗ ਕਰਦਾ ਹੈ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦਾ ਹੈ ਤੇ ਨਾਲੇ ਫੜ ਫੜ ਸਿੰਘਾਂ ਨੂੰ ਜੇਲ੍ਹਾਂ ਸਿੱਟੀ ਜਾਂਦਾ ਹੈ। ਜਦੋਂ ਗੱਲ ਸੁਣ ਗਈ, ਬੰਦੇ ਬਹਾਦਰ ਨੂੰ ਬਹੁਤ ਗੁੱਸਾ ਚੜ੍ਹਿਆ। ਉਸੇ ਟਾਈਮ ਸਿੰਘਾਂ ਨੂੰ ਹੁਕਮ ਦੇਤਾ, ਕਹਿੰਦਾ, ਕੂਚ ਬੁਲਾ ਲਓ, ਚਲੋ ਚੱਲੀਏ ਹੁਣ ਉੱਥੇ ਨੂੰ। ਸਿੰਘਾਂ ਨੇ ਘੋੜਿਆਂ ਤੇ ਕਾਠੀਆਂ ਪਾ ਲਈਆਂ ਤੇ ਮੂਹਰੇ ਬੰਦਾ, ਪਿੱਛੇ ਬੰਦੇ ਦੇ ਸਾਰੀ ਫੌਜ ਤੁਰ ਪਈ। ਉਹ ਕਹਿੰਦਾ, ਸਹਾਰਨਪੁਰ ਨੂੰ ਤਾਂ ਬਾਅਦ ਸੋਧਾ ਲਾਵਾਂਗੇ, ਪਹਿਲਾਂ ਜਲਾਲਾਬਾਦ ਨੂੰ ਹੀ ਚੱਲੋ। ਜਮਨਾ ਪਾਰ ਕਰਕੇ ਜਲਾਲਾਬਾਦ ਨੂੰ ਜਾ ਪਾਇਆ ਘੇਰਾ।
ਉੱਥੇ ਜਲਾਲ ਖਾਂ ਸੀ ਜਿਹੜਾ ਨਵਾਬ, ਉਹਦੇ ਕੋਲ ਥੋੜ੍ਹੀ ਜਿਹੀ ਫੌਜ ਸੀ, ਉਹਨੇ ਆਪਦੀ ਫੌਜ ਲੜਨ ਦੀ ਆਰਡਰ ਦਿੱਤਾ। ਬੰਦੇ ਬਹਾਦਰ ਨੇ ਕਹਿਤਾ ਵੀ ਇਹਨਾਂ ਦੇ ਵਿੱਚੋਂ ਹੁਣ ਛੱਡਣਾ ਨਹੀਂ ਕਿਸੇ ਨੂੰ।
ਠੀਕ ਹੈ।
2 ਘੰਟੇ ਲੜਾਈ ਹੋਈ, ਲੋਥਾਂ ਤੇ ਲੋਥਾਂ ਚਾੜ੍ਹਤੀਆਂ, ਗਲੀਆਂ ਬਾਜ਼ਾਰ ਦੀਆਂ ਭਰਤੀਆਂ, ਸਾਰਾ ਬਾਜ਼ਾਰ ਭੱਜ ਕੇ ਜਲਾਲ ਖਾਂ ਕਿਲ੍ਹੇ 'ਚ ਵੜ ਗਿਆ। ਵੜਿਆ, ਸਿੰਘ ਕਹਿੰਦੇ ਬੰਦੇ ਬਹਾਦਰ ਨੂੰ, ਜਥੇਦਾਰ ਜੀ, ਹੁਣ ਉਹ ਕਿਲ੍ਹੇ 'ਚ ਵੜ ਗਿਆ, ਕਿਵੇਂ ਕਰੀਏ? ਉਹ ਕਹਿਣ ਲੱਗਿਆ, ਆਪਾਂ ਕਿਲ੍ਹੇ ਦੀਆਂ ਕੰਧਾਂ ਨੂੰ ਢਾਹ ਦਿਓ। ਇਹਨਾਂ ਦੇ ਕੋਲ ਜਿਹੜੀ ਤੋਪ ਸੀਗੀ, ਤੋਪ ਦੇ ਫੈਰ ਮਾਰ ਮਾਰ ਕੇ ਜਦੋਂ ਕੰਧ ਵਿੱਚ ਦੀ ਮੋਘਾ ਕਰ ਲਿਆ, ਉਹ ਜਲਾਲ ਖਾਂ ਨੇ ਕਿਹਾ ਵੀ ਹੁਣ ਸਿੱਖ ਅੰਦਰ ਆਉਣਗੇ। ਇਹਨਾਂ ਨੇ ਬਾਹਰੋਂ ਕਹਿਤਾ ਜਲਾਲ ਖਾਂ ਨੂੰ, ਕਹਿੰਦੇ, ਜਲਾਲ ਖਾਂ, ਜੇ ਤਾਂ ਆਪਦੀ ਇੱਜ਼ਤ ਬਚਾਉਣੀ ਆ, ਬਾਹਰ ਆ ਜਾ, ਨਹੀਂ ਸਾਰੇ ਮਰਵਾ ਲੇਗਾ। ਉਹ ਭਾਈ ਲੋਕ ਲੱਗੇ ਬਿਲਕਣ, ਕਹਿੰਦੇ, ਸਾਨੂੰ ਨਾਲ ਕਿਉਂ ਮਰਵਾਉਣਾ ਹੈ? ਜੇ ਤੇਰਾ ਇਕੱਲੇ ਨਾਲ ਸਰਦਾ ਹੈ। ਉਹ ਕਹਿੰਦਾ, ਐਂ ਤਾਂ ਮੈਨੂੰ ਆਉਣਾ ਔਖਾ ਹੈ, ਮੈਨੂੰ ਫੜ ਕੇ ਲੈ ਜਾਓ। ਪੰਜ ਸਿੰਘ ਲੰਘ ਗਏ ਗਾਹਾਂ, ਜਾ ਫੜ ਲਿਆ, ਮੁਸ਼ਕਾਂ ਦੇ ਲੀਆਂ, ਲਿਆਂਦਾ ਬੰਦੇ ਬਹਾਦਰ ਕੋਲੇ। ਕਹਿੰਦੇ, ਲਓ ਜੀ ਖਾਲਸਾ ਜੀ। ਉਹ ਕਹਿੰਦਾ, ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਐ, ਤੈਨੂੰ ਪਤਾ ਨਹੀਂ? ਉਹ ਪੈਰੀਂ ਡਿੱਗ ਪਿਆ ਬੰਦੇ ਦੇ। ਇਹ ਅਸੂਲ ਤੀ ਬੰਦੇ ਦਾ ਵੀ ਜਿਹੜਾ ਪੈਰੀਂ ਡਿੱਗ ਪਿਆ, ਉਹਨੂੰ ਛੇਤੀ ਮਾਰਦਾ ਨਹੀਂ ਤੀ। ਉਹ ਕਹਿਣ ਲੱਗਿਆ, ਕਹਿੰਦਾ, ਮੇਰੀ ਜਾਨ ਬਖਸ਼ ਦੇ, ਬੇਸ਼ੱਕ ਤੁਸੀਂ ਮੈਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਲਓ, ਮੈਂ ਸਿੰਘ ਸਜ ਜੂ। ਬੰਦਾ ਬਹਾਦਰ ਕਹਿੰਦਾ, ਅਸੀਂ ਐਂ ਜ਼ੋਰ ਨਾਲ ਨਹੀਂ ਸਜਾਉਣਾ, ਕੱਲ੍ਹ ਨੂੰ ਫੇਰ ਵੀ ਤੂੰ ਮੁਸਲਮਾਨ ਹੀ ਬਣੇਗਾ ਮੁੜ ਕੇ। ਅਸੀਂ ਕਿਸੇ ਦਾ ਦੀਨ ਨਹੀਂ ਬਦਲਦੇ, ਸਾਨੂੰ ਆਦਤ ਹੈ ਸਿੱਖਾਂ ਨੂੰ ਮੁਸਲਮਾਨ ਬਣਾਉਣਿਓ, ਅਸੀਂ ਨਹੀਂ ਕਿਸੇ ਦੇ ਦੀਨ ਦੀ ਬਦਲੀ ਕਰਦੇ। ਤੂੰ ਰਹਿ ਤਾਂ ਐਸੇ ਦੀਨ 'ਚ, ਪਰ ਮੈਂ ਸਿੱਖਾਂ ਨਾਲ ਆਪਦਿਆਂ ਨਾਲ ਰਾਏ ਕਰਦਾ। ਬੰਦਾ ਬਹਾਦਰ ਕਹਿੰਦਾ ਵੀ ਸਿੰਘੋ, ਐਂ ਦੱਸੋ, ਇਹਨੂੰ ਕੀ ਡੰਡ ਦੇਈਏ?
ਅੱਛਾ ਜੀ।
ਇਹਨੂੰ ਮੌਤ ਡੰਡ ਦੇ ਦਈਏ, ਕਿਵੇਂ ਕਰੀਏ? ਉਹ ਬੰਦੇ ਬਹਾਦਰ ਦੇ ਪੈਰ ਫੜੀ ਬੈਠਾ, ਉਹਨੂੰ ਪਤਾ ਲੱਗ ਗਿਆ ਵੀ ਇਹੀ ਬਖਸ਼ੂ, ਜੇ ਬਖਸ਼ੂਗਾ ਦੂਜੇ ਤਾਂ ਕਹਿਣਗੇ ਡੁੰਗ ਦਿਓ। ਉਹ ਬੰਦਾ ਬਹਾਦਰ ਕਹਿੰਦਾ, ਇਹ ਚਰਨਾਂ ਨੂੰ ਚਿੰਬੜਿਆ ਬੈਠਾ ਹੈ, ਭੁੱਲਾਂ ਮੰਗੀ ਜਾਂਦਾ ਵੀ ਮੈਥੋਂ ਜਿਹੜੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਂ ਮੁੜ ਕੇ ਸਿੰਘਾਂ ਦੇ ਨੇੜੇ ਨਹੀਂ ਜਾਂਦਾ, ਮੈਂ ਸਿੰਘਾਂ ਦਾ ਮਦਦ ਕਰੂੰ, ਸਿੰਘਾਂ ਦੇ ਹੱਕ 'ਚ ਰਹੂੰਗਾ। ਤੁਸੀਂ ਦੱਸੋ। ਉਹ ਕਹਿੰਦੇ, ਖਾਲਸਾ ਜੀ, ਜਿਵੇਂ ਤੁਹਾਡੀ ਮਰਜ਼ੀ ਹੈ, ਤੁਸੀਂ ਜਥੇਦਾਰ ਹੋ, ਬਚਨ ਤਾਂ ਤੁਹਾਡੇ ਹੀ ਚੱਲੂ, ਹੁਕਮ ਤਾਂ, ਅਸੀਂ ਤਾਂ ਤੁਹਾਡੇ ਤਾਬੇਦਾਰ ਹਾਂ। ਉਹਨੂੰ ਕਹਿੰਦਾ, ਗੱਲ ਸੁਣ ਲੈ ਓਏ, ਅੱਜ ਤਾਂ ਤੈਨੂੰ ਛੱਡਤਾ, ਜੇ ਮੁੜ ਕੇ ਪਤਾ ਲੱਗ ਗਿਆ, ਤੇਰੇ ਬਾਲ ਬੱਚਾ ਵੀ ਨਹੀਂ ਛੱਡਣਾ, ਤੈਨੂੰ ਤਾਂ ਛੱਡਣਾ ਹੀ ਕੀ ਹੈ। ਸਾਡੇ ਸਿੰਘਾਂ ਦੇ ਉੱਤੇ ਉਂਗਲ ਵੀ ਉਠਾਈ ਹੈ। ਕਹਿੰਦਾ, ਜੀ ਸੱਤ ਬਚਨ, ਮੈਂ ਕਰਦਾ ਨਹੀਂ। ਬੰਦਾ ਬਹਾਦਰ ਨੂੰ ਛੱਡ ਕੇ ਫਿਰ ਸਹਾਰਨਪੁਰ ਤੇ ਧਾਵਾ ਬੋਲਤਾ।
ਸਹਾਰਨਪੁਰ ਦੇ ਜਿਹੜੇ ਵੱਡੇ ਵੱਡੇ ਪਠਾਣ ਸਿੰਘਾਂ ਨੂੰ ਤੰਗ ਕਰਦੇ ਤੀ, ਲੋਕਾਂ ਨੇ ਦੱਸਿਆ ਵੀ ਸਾਨੂੰ ਜੀ ਇਹ ਬਹੁਤ ਤੰਗ ਕਰਦੇ ਨੇ, ਸਾਡੀਆਂ ਫਸਲਾਂ ਉਜਾੜ ਦਿੰਦੇ ਨੇ, ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕਰਦੇ ਨੇ। ਬੰਦਾ ਬਹਾਦਰ ਕਹਿਣ ਲੱਗਿਆ, ਘੇਰ ਲਓ ਸਾਰੀ ਸਹਾਰਨਪੁਰ ਨੂੰ। ਘੇਰ ਲਈ ਫਿਰ ਸਹਾਰਨਪੁਰ, ਖੰਡਾ ਖੜਕਿਆ, ਸਿੰਘਾਂ ਨੇ ਆਹੂ ਲਾਹ ਤੇ, ਤੇ ਵੱਡੇ ਵੱਡੇ ਜਿਹੜੇ ਮੌਲਵੀ ਤੀ ਤੋਬਾ ਤੋਬਾ ਕਰਦੇ ਬੰਦੇ ਦੇ ਪੈਰਾਂ 'ਚ ਆ ਡਿੱਗੇ, ਕਹਿੰਦੇ ਵੀ ਸਾਨੂੰ ਬਖਸ਼ੋ, ਅਸੀਂ ਮੁੜ ਕੇ ਕਿਸੇ ਤੁਹਾਡੇ ਸਿੰਘ ਨੂੰ ਕੋਈ ਵਾਰਦਾਤ ਨਹੀਂ ਕਰਦੇ, ਜੇ ਸਿੰਘ ਆਉਂਦੇ ਹੋਣਗੇ ਅਸੀਂ ਰਸਤਾ ਛੱਡ ਕੇ ਪਰੇ ਖੜ੍ਹ ਜਾਂਗੇ। ਬੰਦਾ ਬਹਾਦਰ ਕਹਿੰਦਾ, ਨਹੀਂ, ਤੁਸੀਂ ਸਾਡੇ ਸਿੰਘਾਂ ਨੂੰ ਬਹੁਤ ਤੰਗ ਕੀਤਾ ਹੈ, ਧੀਆਂ ਭੈਣਾਂ ਨੂੰ ਤੰਗ ਕੀਤਾ ਹੈ, ਤੁਹਾਨੂੰ ਬਖਸ਼ਣਾ ਨਹੀਂ। ਤੇ ਕਾਜੀ ਮਲਾਣਿਆਂ ਦੇ ਸਾਰਿਆਂ ਨੂੰ ਜਦੋਂ ਇਕੱਠੇ ਹੋ ਕੇ ਆ ਗਏ ਬੰਦੇ ਬਹਾਦਰ ਕੋਲੇ, ਬੰਦੇ ਬਹਾਦਰ ਨੇ ਸਿੰਘਾਂ ਨਾਲ ਮਤਾ ਸੋਧਿਆ, ਕਹਿੰਦਾ ਦੱਸੋ ਇਹਨਾਂ ਨੂੰ ਕਿਵੇਂ ਕਰਨਾ ਇਹ ਚੱਲਦੇ ਤਾਂ ਕਾਜ਼ੀਆਂ ਦੇ ਸਿਰ ਤੇ ਨੇ, ਕਾਜ਼ੀ ਆਏ ਨੇ, ਇਹਨਾਂ ਨੂੰ ਸੋਧਾ ਲਾ ਦਿੰਦੇ ਆ। ਵੀ ਸਿੰਘ ਕਹਿਣ ਲੱਗੇ, ਮਹਾਰਾਜ, ਇਹ ਹੁਣ ਬਾਹਲੇ ਮਿੰਨਤਾਂ ਤਰਲੇ ਕਰੀ ਜਾਂਦੇ ਨੇ ਖਾਲਸਾ ਜੀ, ਬਖਸ਼ ਦਿਓ, ਪਰ ਮੁੜ ਕੇ ਹੁਣ ਇਹ ਝਾਕਦੇ ਨਹੀਂ, ਇਹਨਾਂ ਦੇ ਸੋਧਾ ਨਹੀਂ ਜੀ ਹਾਲ ਤੱਕ ਲੱਗਿਆ। ਬੰਦੇ ਬਹਾਦਰ ਨੇ ਕਿਹਾ, ਦੇਖ ਲਓ, ਜੇ ਸਾਡੇ ਕਿਸੇ ਸਿੰਘ ਨੂੰ, ਕਿਸੇ ਹਿੰਦੂ ਨੂੰ ਤੁਸੀਂ ਨਜਾਇਜ਼ ਤੰਗ ਕਰਿਆ ਨਾ, ਇਹ ਦੇਖ ਲਓ, ਤੁਹਾਡੀ ਹਕੂਮਤ ਹਕਾਮਤ ਅਸੀਂ ਦੇਖਣੀ ਨਹੀਂ, ਅਸੀਂ ਤੁਹਾਨੂੰ ਬਖਸ਼ਣਾ ਨਹੀਂ, ਅਸੀਂ ਤੁਹਾਨੂੰ ਝਟਕ ਦਿਆਂਗੇ, ਸੋਚ ਲਓ। ਉਹ ਕਹਿੰਦੇ, ਮਹਾਰਾਜ, ਸਾਨੂੰ ਜੋ ਮਰਜ਼ੀ ਅੱਲਾ ਤਾਲਾ ਦੀ ਕਸਮ ਖਵਾ ਲਓ, ਸਾਨੂੰ ਮਸੀਤ 'ਚ ਲੈ ਜਾਓ, ਅਸੀਂ ਮੁੜ ਕੇ ਤੁਹਾਡੇ ਬੰਦਿਆਂ ਦੇ ਉੱਤੇ ਇਹੋ ਜਿਹਾ ਵਾਰ ਨਹੀਂ ਕਰਦੇ, ਸਾਨੂੰ ਐਤਕੀਂ ਦੀ ਵਾਰ ਮਾਫ ਕਰ ਦਿਓ। ਬੰਦੇ ਬਹਾਦਰ ਨੇ ਸਹਾਰਨਪੁਰ ਦੇ ਲੋਕਾਂ ਨੂੰ ਮਾਫੀ ਦੇ ਕੇ ਕਹਿਤਾ ਵੀ ਗੇੜਾ ਅਸੀਂ ਫੇਰ ਵੀ ਲਾਵਾਂਗੇ, ਜੇ ਸਾਨੂੰ ਪਤਾ ਲੱਗ ਗਿਆ, ਸਾਡੇ ਸਿੱਖ ਭਰਾਵਾਂ ਨੇ, ਹਿੰਦੂ ਭਰਾਵਾਂ ਨੇ ਦੱਸਿਆ ਵੀ ਤੰਗ ਕਰਦੇ ਐ, ਤੇ ਤੁਹਾਨੂੰ ਅਸੀਂ ਬਖਸ਼ਣਾ ਨਹੀਂ। ਉਹ ਕਹਿੰਦੇ, ਮਹਾਰਾਜ, ਅਸੀਂ ਬਿਲਕੁਲ ਨਹੀਂ ਤੰਗ ਕਰਦੇ। ਕੋ ਡਰ ਗਏ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਬੜਾ ਤੂਫਾਨ ਹੈਗਾ, ਜਿੱਧਰ ਨੂੰ ਜਾਂਦਾ ਤਬਾਹ ਕਰਦਾ ਤੁਰਿਆ ਜਾਂਦਾ ਹੈ। ਬੜੀ ਵੱਡੀ ਤਾਕਤ ਸੀ ਕਿ ਉਹ ਵੀਰ ਤੀ ਨਾਲ ਬੰਦੇ ਦੇ ਮੂਹਰੇ ਕੋਈ ਚੀਜ਼ ਅੜਦੀ ਨਹੀਂ ਤੀ ਜਦੋਂ ਉੱਥੇ ਜਾਂਦਾ ਤੀ। ਫਿਰ ਨਾਲ ਹੋਰ ਲੋਕ ਲੁਟੇਰੇ ਰਲੇ ਸੀ, ਕਹਿੰਦਾ ਤੀ ਆ ਜਾਓ, ਰਲ ਜਾਓ, ਲੁੱਟ ਲਿਆ ਕਰੋ ਜਿੱਥੇ ਅਸੀਂ ਜਾਂਦੇ ਹਾਂ। ਫਿਰ ਜਦੋਂ ਸਰਹੰਦ ਨੂੰ ਗਿਆ ਬੰਦਾ, ਉੱਥੇ ਲਕੀਰ ਕੱਢਤੀ ਬੰਦੇ ਬਹਾਦਰ ਨੇ। ਕਹਿੰਦਾ, ਹੁਣ ਆਹ ਲਕੀਰ ਉਹ ਟੱਪਿਓ ਜਿਹਨੇ ਸਿਰ ਦੇਣਾ। ਇੱਥੇ ਲੁੱਟ ਲਟਈਏ ਦਾ ਕੰਮ ਨਹੀਂ ਚੱਲਣਾ, ਇੱਥੇ ਸਿਰ ਲੱਗਣਗੇ। ਫਿਰ ਬੰਦੇ ਬਹਾਦਰ ਨੇ ਸਰਹੰਦ ਨੂੰ ਘੇਰਾ ਪਾ ਕੇ ਸੋਧਾ ਲਾਇਆ। ਜਿਹੜਾ ਸੁੱਚਾ ਨੰਦ ਤੀ, ਜਿਹਨੇ ਕਹਿ ਕੇ ਬੱਚਿਆਂ ਨੂੰ ਨਿਉਆਂ 'ਚ ਚਿਣਵਾਇਆ ਤੀ, ਫਿਰ ਉਹਦੇ ਨੱਕ 'ਚ ਨਕੇਲ ਪਾ ਲਈ।
ਨਕੇਲ ਪਾ ਕੇ ਬੰਦਾ ਬਹਾਦਰ ਉਹਨੂੰ ਫੜ ਕੇ ਪਸ਼ੂ ਵਾਂਗੂ ਲਈ ਫਿਰਦਾ ਰਿਹਾ, ਬੜੇ ਤਰਲੇ ਮਿੰਨਤਾਂ ਕਰੇ। ਉਹ ਕਹਿੰਦਾ, ਤੂੰ ਦੋਸ਼ੀ ਆ ਪੰਥ ਦਾ, ਤੈਨੂੰ ਤਾਂ ਬਖਸ਼ਣਾ ਹੀ ਨਹੀਂ। ਕਿੰਨੇ ਮਿੰਟ ਹੋ ਗਏ?
12 ਮਿੰਟਾਂ ਦੇ ਹੋ ਗਏ।
ਬਹੁਤ ਹੈ, ਚੰਗਾ। ਹਾਂ ਜੀ, ਸਾਰੇ ਵੀਰਾਂ ਦਾ ਜੋ ਅਸੀਂ ਇਤਿਹਾਸ ਪੜ੍ਹਿਆ ਉਹ ਤੁਹਾਨੂੰ ਸੁਣਾਇਆ, ਇਹਦੇ ਵਿੱਚੋਂ ਕੋਈ ਗਲਤੀ ਵੀ ਹੋ ਸਕਦੀ ਹੈ। ਅਸੀਂ ਸਾਰੇ ਵੀਰਾਂ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਹਾਂ। ਅਸੀਂ ਕਿਸੇ ਜਾਤੀ ਦਾ ਵਿਤਕਰਾ ਨਹੀਂ ਕਰਦੇ, ਜੋ ਗ੍ਰੰਥ ਵਿੱਚ ਲਿਖਿਆ ਹੋਇਆ ਅਸੀਂ ਉਹ ਪੜ੍ਹ ਕੇ ਪਾਉਣੇ ਆ, ਅਸੀਂ ਕੋਲੋਂ ਬਣਾ ਕੇ ਨਹੀਂ ਪਾਉਂਦੇ। ਸਾਡੇ ਕੋਲੇ ਦਸਵੇਂ ਪਾਤਸ਼ਾਹ ਦਾ ਚਮਤਕਾਰ ਪਿਆ, ਉਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ ਨੇ, ਉਹ ਪਾਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।